ਇੱਕ ਹੋਰ ਆਪਾਂ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਬਹੁਤ ਵਧੀਆ ਡੀਲ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਇੱਕ ਤਾਂ ਬਾਹਰ ਗਏ ਮਾਲਕ ਦੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਇੱਕ ਆਪਾਂ ਐਕਟਿਵਾ ਲੈ ਕੇ ਪਹੁੰਚੇ ਹਾਂ, ਜਮਾ ਨਵੀਂ scooty, ਬਹੁਤ ਘੱਟ ਰੇਟ ਹੈ ਜੀ। ਹੋਰ ਵੀ ਕਈ ਗੱਡੀਆਂ ਨੇ ਤੇ ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਕਿਸੇ ਕੋਲੇ ਗੱਡੀ ਆ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਕੁਝ ਵੀ ਹੈ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਆਪਣੇ WhatsApp number ਤੇ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਮਾਲਕ ਨੇ ਵੀਡੀਓ ਗੱਡੀ ਦੀ ਬਹੁਤ ਸੋਹਣੀ ਆਪਣੇ ਕੋਲੇ ਬਣਾ ਕੇ ਭੇਜੀ ਹੈ, ਤੁਸੀਂ ਚੈੱਕ ਕਰੋ। ਬਰੇਜ਼ਾ ਆਪਾਂ ਲੈ ਕੇ ਪਹੁੰਚੇ ਹਾਂ, ZDI automatic ਗੱਡੀ ਆ, 63,000 ਕੁੱਲ ਗੱਡੀ ਚੱਲੀ ਹੋਈ ਆ ਤੇ ਕਮੀ ਪੇਸ਼ੀ ਕੋਈ ਨਹੀਂ ਹੈਗੀ, ਓਰੀਜਨਲ ਸਾਰੀ ਗੱਡੀ ਹੈ ਤੇ ਚਾਬੀਆਂ ਓਰੀਜਨਲ ਆਪਾਂ ਨੂੰ ਮਿਲ ਜਾਣਗੀਆਂ। ਮਾਡਲ ਦੀ ਗੱਲ ਕਰੀਏ, 2019 ਮਾਡਲ ਗੱਡੀ ਆਪਾਂ ਨੂੰ ਮਿਲੂਗੀ, ਫਸਟ ਓਨਰ ਹੈਗੀ ਤੇ ਸੰਗਰੂਰ ਖੜੀ ਹੈ ਜੀ ਗੱਡੀ ਇਹ। ਡਿਮਾਂਡ ਦੀ ਗੱਲ ਕਰੀਏ, 6,95,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਪੂਰੇ ਵਧੀਆ ਆਪਾਂ ਟਾਇਰ ਤੇ ਟਾਇਰਾਂ 'ਚ ਅਲਾਈ ਤੇ ਗੱਡੀ ਹਰ ਚੀਜ਼ ਆਪਾਂ ਵਧੀਆ ਲੈ ਕੇ ਪਹੁੰਚੇ ਹਾਂ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਗੱਡੀ ਪਸੰਦ ਆਊਗੀ, ਰੇਟ ਗੱਡੀ ਦਾ ਪਸੰਦ ਆਊਗਾ। ਤੁਸੀਂ ਵੀਡੀਓ ਚੈੱਕ ਕਰ ਹੀ ਰਹੇ ਹੋ ਜੀ, ਤੁਹਾਨੂੰ ਲਗਭਗ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। ਜਾਣਕਾਰੀ ਸਾਰੀ ਜਿੰਨੀ ਆਪਣੇ ਕੋਲੇ ਪਹੁੰਚੀ ਸੀਗੀ ਤੁਹਾਨੂੰ ਮੈਂ ਦੱਸ ਹੀ ਦਿੱਤੀ। ਸੰਗਰੂਰ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੂੰ ਪਸੰਦ ਆਈ ਹੈ ਗੱਡੀ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ। ਨੈਕਸਟ ਗੱਡੀ ਦੀ ਆਪਾਂ ਗੱਲ ਕਰਦੇ ਹਾਂ ਜੀ। ਆਪਣੇ ਕੋਲੇ ਆਲਟੋ ਪਹੁੰਚੀ ਹੈ, 2012 ਮਾਡਲ ਮਾਲਕ ਨੇ ਗੱਡੀ ਦੱਸੀ ਹੈ ਤੇ ਗੱਡੀ ਚੈੱਕ ਕਰੋ ਪਹਿਲਾਂ। 2,15,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਪੰਜਾਬ ਨੰਬਰ ਗੱਡੀ ਹੈ ਜੀ। ਟਾਇਰ ਚੈੱਕ ਕਰੋ, ਟਾਇਰਾਂ ਦੀਆਂ ਫੋਟੋਆਂ ਮਾਲਕ ਨੇ ਖਿੱਚ ਕੇ ਭੇਜੀਆਂ। ਬਾਕੀ ਅਲਾਈ ਤੁਸੀਂ ਚੈੱਕ ਕਰੋ, ਕਿੰਨੇ ਸ਼ੌਂਕ ਨਾਲ ਮਾਲਕ ਨੇ ਵਧੀਆ ਅਲਾਈ ਪਵਾਏ ਹੋਏ ਨੇ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮੋਗਾ ਮਾਲਕ ਦਾ ਏਰੀਆ, ਤੁਸੀਂ ਜਾ ਕੇ ਦੇਖੋਗੇ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲੂਗੀ ਤੇ ਨਾਲੇ ਤਾਂ ਚਲਾ ਕੇ ਦੇਖ ਲਿਓ, ਨਾਲੇ ਟਰਾਈ ਲੈ ਲਿਓ ਜੀ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਰੇਟ ਬਹਿ ਕੇ ਕੀਤਾ ਜਾਊਗਾ, ਕਮੀ ਪੇਸ਼ੀ ਕੋਈ ਨਹੀਂ ਗੱਡੀ 'ਚ। ਰੰਗ ਤੋਂ ਲੈ ਕੇ ਅੰਦਰ ਬਾਹਰ ਦੀ ਕੰਡੀਸ਼ਨ ਆਪਾਂ ਨੂੰ ਜੈਨੂਅਨ ਮਿਲੂਗੀ। ਆਲਟੋ K10 ਗੱਡੀ ਹੈ ਇਹ। ਬਾਕੀ ਤੁਹਾਨੂੰ ਆਪਾਂ ਸਾਰਾ ਕੁਝ ਕਨਫਰਮ ਕਰਵਾਈ ਦਿੱਤਾ ਸੀ, ਰੇਟ ਕੀਤਾ ਜਾਊਗਾ, ਮਾਲਕ ਦਾ ਨੰਬਰ ਸਕਰੀਨ ਤੇ ਹੈ, ਕਰੋ ਗੱਲਬਾਤ ਆਪ ਤੁਸੀਂ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਨੰਬਰ ਆਪਣਾ 94659 29488। ਜੇ ਕਿਸੇ ਨੇ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜੋ ਵੇਚਣ ਵਾਸਤੇ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਾਂਗੇ। 10 ਤੋਂ 12 ਜਾਂ 5 ਤੋਂ 7 ਫੋਟੋਆਂ ਤੇ ਵੀਡੀਓ ਇੱਕ ਪੂਰੀ ਵਧੀਆ ਤੇ ਜਾਣਕਾਰੀ ਸਾਰੀ ਦੀ ਸਾਰੀ। ਠੀਕ ਹੈ ਜੀ, ਗੱਲਬਾਤ ਕਰਦੇ ਆਪਾਂ ਇਨੋਵਾ ਗੱਡੀ ਦੀ। ਹੁਣ ਤੀਜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਚੈੱਕ ਕਰੋ ਪਹਿਲਾਂ। 2008 ਮਾਡਲ ਗੱਡੀ ਹੈ, G4 ਹੈ ਜੀ, ਦੂਜੇ ਨਾਮ ਗੱਡੀ ਆ, 2028 ਤੱਕ ਪਾਸਿੰਗ ਹੈ। 2,60,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਇੰਸ਼ੋਰੈਂਸ ਆਪਾਂ ਨੂੰ ਮਿਲ ਜੂਗਾ, ਟਾਇਰ ਵਧੀਆ ਨੇ, ਗੱਡੀ ਦਾ ਰੰਗ ਚੈੱਕ ਕਰੋ, ਸ਼ੀਸ਼ੇ ਵਗੈਰਾ ਸਾਰਾ ਕੁਝ ਤੁਸੀਂ ਦੇਖੋ ਬਾਕੀ ਜਦੋਂ ਤੁਸੀਂ ਮਾਲਕ ਦੇ ਘਰੇ ਜਾਓਗੇ ਤੁਹਾਨੂੰ ਗੱਡੀ ਬਾਰੇ ਸਾਰਾ ਕੁਝ ਪਤਾ ਲੱਗ ਜੂਗਾ। ਨਾਲੇ ਤਾਂ ਗੱਡੀ ਚਲਾ ਕੇ ਦੇਖ ਲਿਓ, ਨਾਲੇ ਥੱਲੇ ਵੜ ਕੇ ਦੇਖ ਲਿਓ, ਉੱਪਰੋਂ ਦੇਖ ਲਿਓ, ਜਿਵੇਂ ਤਸੱਲੀ ਕਰਨੀ ਹੈ, ਜਿਵੇਂ ਤੁਹਾਨੂੰ ਫਿੱਟ ਬਹਿੰਦੀ ਆ ਉਵੇਂ ਚੈੱਕ ਕਰ ਲਿਓ ਜੀ। ਸੰਗਰੂਰ ਜਾ ਕੇ ਦੇਖ ਸਕਦੇ ਹੋ ਗੱਡੀ ਨੂੰ, ਮਾਲਕ ਦਾ ਏਰੀਆ ਸੰਗਰੂਰ ਹੈ। ਬਾਕੀ ਗੱਡੀ ਦੀਆਂ ਫੋਟੋਆਂ ਤੁਸੀਂ ਦੇਖ ਰਹੇ ਹੋ, ਪੰਜਾਬ ਨੰਬਰ ਗੱਡੀ ਹੈ। ਬੰਪਰ ਬੂੰਪਰ ਚੈੱਕ ਕਰੋ, ਹਰ ਚੀਜ਼ ਆਪ ਨੂੰ ਪ੍ਰੋਪਰ ਵਧੀਆ ਦੇਖਣ ਨੂੰ ਮਿਲੂਗੀ। ਜੇ ਕਿਸੇ ਨੂੰ ਫਿੱਟ ਬੈਠੀ ਹੈ ਜੀ ਗੱਡੀ ਤਾਂ ਮਾਲਕ ਦੇ ਘਰੇ ਜਾਓ ਸੰਗਰੂਰ। ਬਾਕੀ ਮਾਲਕ ਕਹਿੰਦੇ ਨੇ ਵੀ ਘਰੇ ਆ ਜਾਓ ਇੱਕ ਵਾਰੀ, ਪਹਿਲਾਂ ਆਉਣ ਤੋਂ ਪਹਿਲਾਂ ਫੋਨ ਕਰ ਲਿਓ ਤੇ ਉਹ ਤੋਂ ਬਾਅਦ ਦੇਖ ਲਿਓ। ਬਾਕੀ ਰੇਟ ਬਹਿ ਕੇ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਰੇਟ ਜਦੋਂ ਘੱਟ ਵੱਧ ਹੋ ਗਿਆ ਉਹ ਤੋਂ ਬਾਅਦ ਡੀਲ ਹੋ ਜੂਗੀ ਤੇ ਮੌਕੇ ਤੇ ਰੇਟ ਕੀਤਾ ਜਾਊਗਾ। ਮਾਲਕ ਨਾਲ ਗੱਲ ਇੱਕ ਵਾਰੀ ਲਾਜ਼ਮੀ ਕਰ ਲਿਓ। ਬਾਕੀ ਤੁਹਾਨੂੰ ਗੱਡੀ ਕਿਵੇਂ ਦੀ ਲੱਗ ਰਹੀ ਆ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਮਾਲਕ ਦਾ ਨੰਬਰ ਵੱਡੇ ਵੱਡੇ ਅੱਖਰਾਂ 'ਚ ਥੱਲੇ ਤੁਹਾਨੂੰ ਮਿਲ ਹੀ ਗਿਆ ਸੀ। ਗੱਲ ਕਰਾਂਗੇ ਜੀ ਆਪਾਂ ਹੁਣ ਥੋੜੀ ਜੀ ਆਪਣੇ ਚੈਨਲ ਦੀ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ ਤੇ ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ, ਆਪਾਂ ਹਰ ਰੋਜ਼ ਨਵੀਂ ਵੀਡੀਓ, ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ, ਹਰ ਚੀਜ਼ਾਂ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਤੁਹਾਨੂੰ ਅਗਲੀ ਵੀਡੀਓ ਵੀ ਦੇਖਣੀ ਹੈ ਤੇ ਆਉਣ ਵਾਲੀ ਹਰ ਵੀਡੀਓ ਤੁਸੀਂ ਚੈੱਕ ਕਰਨੀ ਹੈ ਆਪਣੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਬਟਨ ਤੁਹਾਨੂੰ ਮਿਲ ਗਿਆ ਹੋਊਗਾ ਜੀ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਤੇ ਆਪਾਂ ਡੇਲੀ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਘਰ, ਕੋਠੀ, ਮਕਾਨ, ਹਰ ਚੀਜ਼ ਆਪਾਂ ਲੈ ਕੇ ਆਉਂਦੇ ਹਾਂ। ਤੇ ਅਗਲੀ ਵੀਡੀਓ 'ਚ ਜੇ ਤੁਸੀਂ ਐਡ ਕਰਵਾਉਣੀ ਹੈ, ਗੱਡੀ ਹੈ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਕੋਠੀ ਹੈ, ਘਰ ਆ, ਮਕਾਨ ਹੈ ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਕਿਸੇ ਕੋਲੇ ਵੀ ਹੈ ਜੀ, ਆਪਣਾ ਨੰਬਰ ਨੋਟ ਕਰ ਲਓ ਤੇ ਅੱਗੇ ਦੇ ਵੀ ਦਿਆ ਕਰੋ ਜੀ। ਜੇ ਕਿਸੇ ਨੇ ਐਡ ਕਰਵਾਉਣੀ ਆ, ਫਰੀ 'ਚ ਆਪਾਂ ਐਡ ਕਰਦੇ ਹਾਂ, ਉੱਤੇ ਆਪਣਾ ਪੂਰੀ ਵੀਡੀਓ 'ਚ ਨੰਬਰ ਲਿਖਿਆ ਰਹਿੰਦਾ ਜੀ। ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਜ਼ਰੂਰ ਕਰ ਦਿਓ। ਗੱਲ ਕਰਾਂਗੇ ਆਪਾਂ ਹੁਣ ਗੱਡੀ ਦੀ। ਵੀਟ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਪੂਰੀ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਮਾਡਲ ਦੀ ਗੱਲ ਕਰੀਏ, 2013 ਮਾਡਲ ਗੱਡੀ ਲੈ ਕੇ ਪਹੁੰਚੇ ਹਾਂ ਜੀ ਆਪਾਂ, ਤੀਜੇ ਨਾਮ ਗੱਡੀ ਹੈ। ਟਾਇਰ ਟੂਰ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ ਤੇ ਸਰਵਿਸ ਕਰਵਾਈ ਨੂੰ ਹਲੇ 1 ਮਹੀਨਾ ਵੀ ਨਹੀਂ ਹੋਇਆ ਜੀ। ਪੂਰੀ ਵਧੀਆ ਸੋਹਣੀ ਗੱਡੀ ਆ, ਮੋਗਾ ਮਾਲਕ ਦਾ ਏਰੀਆ ਜੀ, ਠੱਠੀ ਭਈ, ਠੀਕ ਹੈ ਜੀ, ਇਹਨਾਂ ਦਾ ਪਿੰਡ ਹੈਗਾ। ਤੁਸੀਂ ਜਾਓਗੇ ਤੁਹਾਨੂੰ ਗੱਡੀ ਪਸੰਦ ਆਊਗੀ, ਵਾਧਾ ਘਾਟਾ ਬਹਿ ਕੇ ਕੀਤਾ ਜਾਊਗਾ, ਰੇਟ ਕੋਈ ਫਿਕਸ ਨਹੀਂ ਹੈਗਾ ਜੀ। 1.45 ਮਾਲਕ ਨੇ ਡਿਮਾਂਡ ਕਹੀ ਹੈ ਤੇ ਬੀਮਾ ਪਿਆ ਹਲੇ ਤੱਕ ਜੀ, 27 ਤੱਕ ਪਾਸਿੰਗ ਹੈ। ਬਾਕੀ ਪੂਰੀ ਸੋਹਣੀ ਗੱਡੀ ਆਪਾਂ ਵਧੀਆ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਤੁਸੀਂ ਜਾ ਕੇ ਦੇਖ ਸਕਦੇ ਹੋ। ਜੇ ਕਿਸੇ ਨੂੰ ਪਸੰਦ ਆਈ ਹੈ, ਖਰੀਦਣਾ ਕੋਈ ਚਾਹੁੰਦਾ ਇਸ ਗੱਡੀ ਨੂੰ ਜਾਂ ਦੇਖਣਾ ਚਾਹੁੰਦਾ ਹੈ, ਕਿਸੇ ਨੇ ਟਰਾਈ ਲੈਣੀ ਹੈ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਜਿਹੜੇ ਆਪ ਨੇ ਉਹ ਤਾਂ ਬਾਹਰ ਗਏ ਹੋਏ ਨੇ ਜੀ ਤੇ ਘਰੇ ਗੱਡੀ ਖੜੀ ਆ, ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਤੇ ਇਹਨਾਂ ਦੇ ਘਰਦਿਆਂ ਦਾ ਨੰਬਰ ਹੈ ਜੀ ਜਿਹੜਾ ਆਪਾਂ ਤੁਹਾਨੂੰ ਥੱਲੇ ਦਿੱਤਾ ਹੈਗਾ, ਗੱਲਬਾਤ ਕਰ ਲਿਓ ਜੀ।
ਗੱਲਬਾਤ ਕਰਾਂਗੇ ਜੀ ਆਪਾਂ ਹੁਣ ਐਕਟਿਵਾ ਦੀ। 5G ਆਪਾਂ ਲੈ ਕੇ ਪਹੁੰਚੇ ਹਾਂ, 2018 ਮਾਡਲ ਹੈ ਜੀ। ਕੰਡੀਸ਼ਨ ਆਲ ਓਕੇ ਹੈ ਜੀ। ਕੁੱਲ 26,000 ਚੱਲੀ ਹੋਈ ਹੈ ਇਹ scooty ਤੇ ਫਸਟ ਓਨਰ ਹੈ ਜੀ ਤੇ ਏਰੀਆ ਮਾਲਕ ਦਾ ਗੁਰਦਾਸਪੁਰ ਹੈ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਗੁਰਦਾਸਪੁਰ ਜਾ ਕੇ ਦੇਖ ਸਕਦੇ ਹੋ। ਬਾਕੀ ਗੁਰਦਾਸਪੁਰ ਸਾਈਡ ਤੋਂ ਕਾਫੀ ਡਿਮਾਂਡ ਆ ਰਹੀ ਸੀਗੀ। ਤੁਹਾਨੂੰ ਆਪਾਂ ਕੱਲੀ ਕੱਲੀ ਚੀਜ਼ ਦਿਖਾ ਰਹੇ ਹਾਂ ਜੀ। ਤੁਸੀਂ ਚੈੱਕ ਕਰ ਰਹੇ ਹੋ ਫੋਟੋਆਂ 'ਚ, ਪੰਜਾਬ ਨੰਬਰ ਹੈ, ਸੋਹਣੀ scooty ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਸਾਰੇ ਪਾਰਟਸ ਆਪਾਂ ਨੂੰ ਵਧੀਆ ਮਿਲ ਜਾਣਗੇ। ਚਲਾਉਣ ਦੇ ਵਿੱਚ ਇੱਕ ਨੰਬਰ ਹੈ ਜੀ। ਸਰਵਿਸ ਸੁਰਵਿਸ ਪੂਰੀ ਵਧੀਆ ਕਰਵਾਈ ਹੋਈ ਹੈ ਤੇ ਨਾ ਤਾਂ ਕੋਈ ਨੁਕਸ ਹੈ, ਨਾ ਕੋਈ ਐਕਸੀਡੈਂਟਲ ਹੈ, ਨਾ ਕੋਈ ਕਿਸੇ ਪਾਸੇ ਲੱਗੀ ਹੋਈ ਹੈ। ਵਧੀਆ scooty ਆਪਾਂ ਤੁਹਾਡੇ ਵਾਸਤੇ ਅੱਜ ਇਹ ਲੈ ਕੇ ਪਹੁੰਚੇ ਹਾਂ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾਗਾ ਤਾਂ ਮਾਲਕ ਦੇ ਘਰੇ ਜਾ ਕੇ ਤੁਸੀਂ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਨੰਬਰ ਸਕਰੀਨ ਤੇ ਹੈ ਜੀ, ਵੱਡੇ ਵੱਡੇ ਅੱਖਰਾਂ 'ਚ ਆਪਾਂ ਦੇ ਹੀ ਦਿੱਤਾ, ਕਰੋ ਗੱਲਬਾਤ। ਗੱਲ ਕਰਦੇ ਹਾਂ ਜੀ ਆਪਾਂ ਹੁਣ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਹੈ। ਗੱਡੀ ਆਪਾਂ i10 ਇੱਕ ਲੈ ਕੇ ਪਹੁੰਚੇ ਹਾਂ। ਚੈੱਕ ਕਰੋ ਪਹਿਲਾਂ ਗੱਡੀ ਨੂੰ, ਗੱਡੀ ਚੈੱਕ ਕਰੋ ਜੀ ਪਹਿਲਾਂ ਤਾਂ i10 ਹੈ ਜਾਂ ਕੋਈ ਹੋਰ ਹੈ ਜੀ, ਕਿਉਂਕਿ ਬੈਕ ਸਾਈਡ ਤੇ ਲਿਖਿਆ ਨਹੀਂ ਹੋਇਆ ਜੀ। ਕਈ ਵਾਰੀ ਮੈਥੋਂ ਵੀ ਮਿਸਟੇਕ ਹੋ ਜਾਂਦੀ ਹੈ। ਚੈੱਕ ਕਰੋ ਪਹਿਲਾਂ ਗੱਡੀ ਨੂੰ, 10 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ ਤੇ ਟਾਇਰ ਆਪਾਂ ਨੂੰ ਨਵੇਂ ਮਿਲ ਜਾਣਗੇ। 68,000 ਫਿਕਸ ਰੇਟ ਮਾਲਕ ਨੇ ਆਖਿਆ ਗਾ, ਘਾਟਾ ਵਾਧਾ ਹੋਣਾ ਨਹੀਂ ਜੀ। ਹਰ ਰੋਜ਼ ਮੈਂ ਵੀਡੀਓ 'ਚ ਦੱਸ ਦਿੰਦਾ ਜੀ ਤੁਹਾਨੂੰ, ਜੇ ਕਿਸੇ ਗੱਡੀ ਦਾ ਰੇਟ ਫਿਕਸ ਹੁੰਦਾਗਾ ਤਾਂ ਤੁਹਾਨੂੰ ਮੈਂ ਦੱਸ ਹੀ ਦਿੰਦਾ, ਜੇ ਕੋਈ ਫਿਕਸ ਰੇਟ ਨਹੀਂ ਹੁੰਦਾ ਤਾਂ ਡਿਮਾਂਡ ਹੁੰਦੀ ਹੈ ਜੀ। ਜਿਹੜੀ ਡਿਮਾਂਡ ਹੁੰਦੀ ਹੈ ਉਹ ਤਾਂ ਘੱਟ ਵੱਧ ਹੋ ਜਾਂਦੀ ਹੈ। ਜਿਹੜਾ ਫਿਕਸ ਰੇਟ ਹੁੰਦਾ ਸੀ ਉਹ ਤੇ ਮਾਲਕ ਆਪਦੀ ਮਰਜ਼ੀ ਨਾਲ ਕਿੰਨਾ ਮਾਨਤਾਨ ਕਰ ਦੇਣ, ਬਾਕੀ ਘੱਟ ਵੱਧ ਨਹੀਂ ਹੁੰਦਾ ਸੀ, ਮਾਨਤਾਨ ਹੋ ਜਾਂਦਾ ਹੁੰਦਾ ਸੀ। ਬਾਕੀ ਤੁਸੀਂ ਗੱਲਬਾਤ ਕਰ ਲਿਓ ਮਾਲਕ ਨਾਲ ਕਿਵੇਂ ਕੁਛ ਹੈ ਜੀ, ਸਾਰਾ ਕੁਛ ਤੁਹਾਨੂੰ ਮਾਲਕ ਕਨਫਰਮ ਕਰਵਾ ਦੇਣਗੇ। ਤੇ ਪਾਸਿੰਗ ਪੂਸਿੰਗ ਹਾਲੇ ਤੱਕ ਪਈ ਹੈਗੀ ਤੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ। ਟਾਇਰ ਵਧੀਆ ਨੇ, ਗੱਡੀ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਗੱਲਬਾਤ ਕਰੋ ਮਾਲਕ ਨਾਲ, ਨੰਬਰ ਤੁਹਾਨੂੰ ਦੇ ਹੀ ਦਿੱਤਾ। ਤੇ ਵੀਡੀਓ ਕਿਵੇਂ ਦੀ ਲੱਗੀ, ਵੀਡੀਓ ਬਾਰੇ ਮੈਨੂੰ ਜਰੂਰ ਦੱਸਿਓ। ਪਸੰਦ ਆਈ ਹੈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਐਡ ਕਰਵਾਉਣੀ ਹੈ ਤੁਸੀਂ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਭੇਜੋ ਵੀਡੀਓ ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦੇਵਾਂਗੇ ਜੀ।